ਉਸਤਾਦ ਮੇਜਰ ਬਾਈ ਚਮਕੌਰ ਸਾਹਿਬ ਤੇ ਉਸਤਾਦ ਕੱਲੂ ਮਾਹਲਾਂ ਤੇ ਬਾਈ ਬਸੀ ਸਣੀ ਜੂਣੇਵਾਲ, ਇਹ ਵੀਰ ਉਹ ਵੀ ਗਰੁੱਪ।
ਸਨੀ ਜੋਣਿਆ, ਸਨੀ ਜੋਣਿਆ।
ਸਨੀ ਦਾ ਛੋਟਾ ਭਾਈ।
ਦੋਏ ਭਰਾ ਹੈ।
ਚਲੋ ਬਾਨੇ ਸਰ ਤੁਹਾਡੀ ਫੋਟੋ ਤਾਂ ਪਾਉਂਗੇ ਵਿੱਚ।
ਸਾਰੇ ਨੂੰ ਆ ਜਾਓ ਵਿੱਚ ਬਣਾ ਦੇ।
ਰਾਜੂ ਮਰੰਡਾ ਗਰੁੱਪ, ਮੇਜਰ ਬਾਈ, ਕੱਲੂ ਉਸਤਾਦ, ਬਾਕੀ ਆ ਸੋਨੀ ਬਾਈ, ਰਾਜੂ ਮਾਹਲਾਂ, ਬਾਕੀ ਇਹਨਾਂ ਕੇ ਨਾਂ ਯਾਦ ਆ ਬਾਈ। ਸਤਿ ਸ੍ਰੀ ਅਕਾਲ ਜੀ।
ਉਹ ਵੀਰੇ ਲਾ ਤਾ ਪਾਣੀ ਯਾਰ। ਜਿਹੜੇ kabuter ਐਂਟਰ ਹੋਏ ਹੋਏ ਆ ਪਹਿਲਾਂ ਉਹ ਛੱਡਿਓ, ਠੀਕ ਹੈ ਨਾ? ਜਿਹੜੇ kabuter ਬਾਅਦ ਚੋਂ ਜਿਹੜੇ 5-10 ਰਹਿ ਗਏ ਉਹਨਾਂ ਦੀ ਐਂਟਰੀਆਂ ਦੇ ਕੇ ਫੇਰ ਮੁੱਠੀ ਮਾਰਿਓ, ਸਮਝ ਗਏ? ਮੋਹਰਾਂ ਲਵਾ ਲਓ ਆਪਣੇ ਸਾਰੀ।
ਪਿੰਡ ਮੰਕੋਵਾਲ।
ਕੀੜੇ ਤੇ ਨਹੀਂ।
ਕਹਿੰਦੇ।
ਅੱਛਾ, ਕੱਲੂ ਉਸਤਾਦ ਮੋਹਰਾਂ ਲਗਾਉਂਦਾ ਹੋਇਆ। ਲਓ ਜੀ, ਉਸਤਾਦ ਕੱਲੂ ਮਾਲਾ।
ਧਿਆਨ ਰੱਖਿਓ, ਸਾਡੀ ਸੜੀ ਉਹ ਸਾਹਮਣੇ ਗਈ ਆ, ਜਿਹੜੀ ਸਾਹਮਣੇ ਜਾਂਦੀ ਬਿੱਲੂ ਵੀ ਰੱਖੀ ਯਾਰ ਨਿਗਾ।
ਧਿਆਨ ਧਿਆਨ ਧਿਆਨ।
ਉਹ ਜਿਹੜੀ ਥੱਲੇ ਉਹਦੀ ਰੱਖੀ ਨਿਗਾਹ ਚ।
ਓਲੇ ਵੱਜ ਗਏ ਬਾਈ ਸਾਰਿਆਂ ਨੂੰ। ਇੱਕ, ਦੋ।
ਦੂਈ ਕਬੂਤਰੀ ਦੀ ਨਿਗਾਹ ਰੱਖੀ।
ਹਾਂ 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 ਹਾਂ, ਟੂਸਿਆਂ ਵੀ ਚੜ ਗਈ।
ਆ ਜਾ। ਕਬੂਤਰੀ ਦੂਈ ਦੀ ਨਿਗਾਹ ਰੱਖ ਲਾ। 2 ਮਿੰਟ ਨਿਗਾਹ ਰੱਖ।
ਆ ਉਹ ਫਿਰਦੀ ਆ।
ਆ ਹੋਇਆ, ਉਹ ਫਿਰਦੀ ਆ ਉੱਪਰ।
ਉਹ ਲੰਘ ਗਿਆ, ਬਾਹਰ ਲੰਘ ਗਿਆ। ਕਰਕੇ ਬਾਹਰ ਲੰਘ ਗਿਆ। ਬੜਾ ਹੋ ਗਿਆ ਕਿਆ ਨਾ, ਬੜਾ ਹੋਗਾ ਫੇਰ ਕੱਢੂਗੇ। ਆ ਦੇਖੋ, ਪੈਲੀ ਵਾਲਾ।
ਮੇਜਰ ਭਾਈ, ਕੀ ਹਾਲ ਆ?
ਆ ਫਿਰ। ਮਾਨੂ ਓਏ। ਉੜਤਾ ਗਈ ਯਾਰ।
80 kabuter ਹੋਣੇ ਨੇ ਬਾਈ।
ਠੀਕ ਹੈ।
1200 ਮੁੱਢ ਨੂੰ।
ਸ਼ਾਮ ਦਾ ਟਾਈਮ?
ਸ਼ਾਮ ਦਾ 7 ਵਜੇ। 7 ਵਜੇ ਦਾ ਟਾਈਮ।
ਠੀਕ ਹੈ। ਅੱਛਾ, ਅੱਛਾ। ਹੰਬੋਵਾਲ ਪਾਰਟੀ ਵੀਰੇ। ਲਓ ਜੀ, ਮਾਹੌਲ ਹੋ ਗਿਆ ਗਰਮਾ ਗਰਮ। ਬਾਈ ਸਾਰੇ ਖੜੇ ਆ ਉਂਗਲੀਆਂ ਚੱਕ ਚੱਕ ਕੇ। ਇਹ 2 ਵਾਲੇ ਟਾਈਮ ਦੀ ਬਾਈ ਹਾਲ ਹੈ ਇਹ। ਪਾਣੀ ਹੈਗਾ ਵੀਰੇ? ਨਹੀਂ ਯਾਰ। ਇਹ ਬਾਈ ਟਾਈਮ ਹੈਗਾ 2 ਦਾ। ਉਹ ਬੰਦੇ ਵੀ ਖੜੇ ਆ। ਸਾਰੇ ਬੰਦੇ ਨੇ ਬਾਈ ਨਿਗਾਹ ਉੱਪਰ ਨੂੰ ਆ। ਉਹ ਭਰਾ ਆਪਣਾ ਦੂਰਬੀਨ ਲਾਈ ਖੜਾ, ਮਤਲਬ ਪੀਤੀ ਖੜਾ ਉਹ।
ਓ ਯਾਰ ਵੀਰੇ, ਤੁਸੀਂ ਬਹੁਤ ਕੀਤਾ।
ਪੀਤੀ ਓਏ, ਓ ਪੀਤੀ ਓਏ।
ਹੈਪੀ।
ਬਾਈ ਇੱਕ kabuter ਕੱਟਿਆ ਗਿਆ। ਕਿੰਨੇ ਕੱਟ ਕੁੱਟ ਹੋ, ਕਿੰਨੇ ਹੋ ਗਏ ਰਾਤ ਦੇ ਫਿਰ?
ਉਹ ਵੀਰੇ ਚੈੱਕ ਕਰਦੇ, ਗਿਣ ਕੇ ਦੱਸਦੇ ਆ।
ਠੀਕ ਆ, ਚੱਲ ਕਾਪੀ ਵਾਲਾ ਵੀ ਤੰਗ ਆ ਵਿਚਾਰਾ। ਮਾਹੌਲ ਬਾਈ ਹੋ ਗਿਆ ਗਰਮਾ ਗਰਮੀ। ਓ ਪੀਤੀ ਓਏ, ਕਾਪੀ ਵਾਲੇ ਕਿੰਨੇ ਹੋ ਗਏ? ਸਹੀ ਆ, ਸਹੀ ਆ kabuter.
ਸਹੀ ਦੱਸ ਰਿਹਾ kabuter ਇਹਦਾ ਫੈਫੇ ਤੇ ਰੱਖ ਉਹ ਕੰਨ ਰਸੀਦ ਪਰ kabuter ਦੀ ਰੱਖਿਆ ਬਾਈ।
ਆ kabuter ਜਾਂਦੇ ਆ ਬਾਈ ਦਰਖਤਾਂ ਵਿੱਚ ਨੂੰ ਇੱਕ ਇਹ।
ਆਉਦੇ ਵੀ ਟਾਈਮ ਹੈ ਟੂਸਾ ਡਾਰਬੀ ਵਾਲੇ ਦੇ।
ਉਹ ਟਾਈਮ ਕਰਤਾ ਲਾਇਆ, ਕਿੰਨਾ ਟਾਈਮ ਹੋ ਗਿਆ ਦੇਖ।
ਓਏ ਥੋੜੀ ਆ, ਉਹ ਨਹੀਂ ਹੈਗਾ ਇਹ।
ਜੇ ਹੋਏ ਯਾਰ ਇਹ kabuter ਲਾ ਸ਼ਰਤ ਕਿੰਨੇ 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 ਦੀ
ਸ਼ਰਤ ਲਾ ਲਾ ਤੂੰ 50,000 ਦੀ।
ਓ ਕਾਪੀ ਵਾਲੇ।
ਉਹ 2:30 ਤੋਂ 3 ਵਜੇ ਤੱਕ।
ਕੱਲੂ ਮਾਲਾ ਗਰੁੱਪ। ਓ ਪੀਤੀ ਓਏ, ਠੀਕ ਆ। ਓ ਚਮਕੌਰੇ ਬਾਈ। ਬਾਈ ਠੀਕ ਆ ਤੂੰ?
ਕੀ ਹਾਲ ਆ? ਕਿਆ?
ਮੈਂ ਕਿਹਾ ਫਿਰਦੀ ਕਿਹਦਾ ਘੱਟ ਹੈਗਾ ਮੇਰੇ ਘੱਟ ਵੀ ਹੈਗਾ। ਕਹਿੰਦਾ ਰੁਕਿਆ ਇਹ ਨਹੀਂ ਹੈਗਾ ਦੂਆ।
ਬਾਈ ਟਾਈਮ ਲਾਉਣਾ ਕਾਪੀ ਵਾਲਾ।
ਲੈਂਬਰ ਰਸੀਦਪੁਰ। ਹਰਪ੍ਰਤਾਪ ਚੰਡੀਗੜ੍ਹ।
ਇੱਥੇ ਰੱਖ।
ਮਾਹੀ ਚਮਕੌਰ ਸਾਹਿਬ। ਸਨੀ ਮਾਛੀਵਾੜਾ। ਉੱਤੇ ਖੜਿਆ, ਟਾਈਮ ਤਾਂ ਲੱਗਿਆ ਹੁਣ ਵੀਰੇ, ਟਾਈਮ ਤਾਂ ਲੱਗੂਗਾ ਹੀ, ਉੱਤੇ ਖੜੇ ਨੇ। ਗੁਰਪ੍ਰੀਤ ਖਮਾਣਾ।
ਸੋਨੀ।
ਉਹਦਾ ਕੱਟਿਆ ਗਿਆ ਪਿੱਛੋਂ।
kabuter ਰਹਿੰਦੇ ਨੇ ਯਾਰ ਹਜੇ ਕਾਫੀ ਫਿਰ।
ਮੇਰੀ ਵੀਰ ਸਾਰੇ kabuter ਪੱਧਰੇ ਹੁਣ ਦਿਖਾ, ਉੱਚੇ ਵਾਲੇ ਕਿਹੜਾ ਕਹਿੰਦਾ ਉੱਚੇ ਸਾਡੇ ਖੜੇ।
ਬਾਈ ਗਰਮ ਹੋਇਆ, ਬਾਈ ਗਰਮ ਹੋ ਗਿਆ।
ਕੋਈ kabuter ਨਹੀਂ ਹੈਗਾ।
ਕਬੂਤਰਾਂ ਨੂੰ ਟਾਈਮ ਲੱਗਿਆ ਬਾਈ, ਮਾਹੌਲ ਹੋ ਗਿਆ ਗਰਮੋ ਗਰਮੀ।
ਓ ਯਾਰ ਆ ਪੱਤਰੀ ਪਾਈ ਆ
50।
ਬਸ।
ਕਿ ਉਹ ਦੂਰਬੀਨ ਚ ਵੀ ਹੁਣ ਆਈ ਆ ਇਹ, ਮੈਂ ਦੱਸਿਆ ਇਹਨਾਂ ਨੂੰ ਹੁਣ ਆਈ ਆ।
ਓ ਯਾਰ ਆਲੇ ਦਾਲੇ ਪਿੰਡ ਮੈਂ ਸਾਰੇ ਫੋਲ ਆਇਆ, ਕਿਤੇ ਨਹੀਂ
ਓ ਯਾਰ ਤੂੰ ਕਿਆ
ਤੂੰ ਟੁੱਟਦੀ ਦਿਖਾਇਓ
ਓ ਯਾਰ
ਉਹ ਵੀਰੇ ਉੱਪਰ ਆ ਵੀ 4 ਘੰਟੇ ਥੋੜੀ ਮਿਲ ਜਾਊਗੀ 2 ਘੰਟੇ ਆਵੇ ਯਾਰ।
ਐ ਤਾਂ ਪੱਧਰੀ ਤੋਂ ਪੱਧਰੀ ਆਇਓ।
ਅਸੀਂ ਵੀਰੇ ਇਨਸਾਨ ਆ, ਅਸੀਂ ਵੀਰੇ ਰੋਬਟ ਨਹੀਂ ਹੈਗੇ ਵੀ ਉੱਪਰ ਦੇਖੀ ਜਾਉਂਗੇ।
ਵੀਰੇ ਕਿੰਨਾ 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 ਟਾਈਮ ਹੋ ਗਿਆ ਵੀਰੇ? ਸਵੇਰ ਦੀ ਉੱਪਰ ਆ ਉਹ ਵੀਰੇ 5 ਘੰਟੇ ਕਿਹੜਾ ਕੱਪ ਲੱਗੂਗਾ ਮੇਰੇ ਸਾਹਮਣੇ ਲਿਆ ਯਾਰ।
ਆਹੀ ਆ ਵੀਰੇ, 1.5 ਘੰਟਾ ਹੋ ਗਿਆ ਆ। ਲਾਲ ਟੂਸੇ ਕਾਲੇ ਢਿੱਡ ਵਾਲੀ ਸਵੇਰ ਦੀ ਦਿਖਾਉਂਦਾ।
ਵੀਰੇ ਤੈਨੂੰ ਨਹੀਂ ਦਿੰਦੇ ਕੋਈ ਕੱਪ
ਆ ਦਿਖਾਉਣਾ
ਤੂੰ ਐਂ ਦੱਸ ਯਾਰ ਭੈਣ ਉਹਦੇ ਆਹ ਕਿੰਨਾ ਟਾਈਮ ਹੋ ਗਿਆ? ਆ ਲੈ ਫੜ ਆ 2 50 ਹੋ ਗਏ।
ਆ ਦੇ ਮੈਂ ਦਿਖਾ ਆ
8 ਘੰਟੇ ਕਿਤੇ ਉੱਪਰ ਉੜਦੀ ਨਹੀਂ ਵੀਰੇ,
1.5 ਘੰਟਾ ਹੋ ਗਿਆ।
ਬਾਜੀ
ਯਾਰ ਤੁਸੀਂ ਕਹੋਗੇ ਬਾਈ ਕਿੰਨੇ ਬੰਦੇ ਉਰੇ ਗੱਲ ਸੁਣ ਲਓ।
ਲੈ ਬਾਈ kabuter, ਧੁੱਪ ਬੜੀ ਤੇਜ਼ ਅੱਜ। kabuter ਐਂ ਪਿੱਲਰ ਪਾ ਕੇ ਬੈਠਾ ਥੱਲੇ ਧਰਤੀ ਪਰ, ਦਰਵਾਜ਼ੇ ਦੇ ਪਿੱਲਰ ਕੋਲ ਆ ਕੇ ਬਹਿ ਗਿਆ। kabuter ਬਾਈ ਟੋਬੇ ਨੂੰ ਪਾਣੀ ਨੂੰ ਬਹੁਤ ਗਏ ਬਾਈ। kabuter ਆ ਗਿਆ, ਆ ਗਿਆ, ਚਲੇ ਗਿਆ। ਉਹ ਕੰਧ ਪਰ ਪਾਣੀ ਡੋਲਿਆ ਕੰਧ ਪਰ।
ਚੱਲਿਆ kabuter ਚਲੋ ਦੇਖਣਾ, ਉਦੋਂ ਦੇਖਿਆ ਕਰਨੇ ਉੱਤੇ ਗਿਆ kabuter ਦੇਖਣਾ ਰੌਲਾ ਪਾਉਂਦਾ ਅਗਲਾ ਸਾਡਾ।
ਤੂੰ ਬੋਲ, ਤੂੰ ਬੋਲ, ਤੂੰ ਬੋਲ।
10 ਮਿੰਟ ਰਹਿ ਗਏ ਵੀਰੇ। ਵੀਰੇ ਇਹਨੂੰ ਦਿਖਾ ਗੱਗੀਆ kabuter ਚੱਕ।
ਹਾਂ ਆ ਵੀ ਦੇਖਣਾ kabuter ਹੋ।
ਦੇਖੀ ਆ ਦੇਖੀ ਕਾਲੇ kabuter ਮੁੜਾ ਵੀਰੇ, ਕਾਲਾ ਗੁੱਸਾ ਕਾਲੀ ਹੋ ਗਿਆ।
ਆ ਦੇ kabuter ਇੱਕ ਮਰਦਾ ਹੀ ਫਿਰਦਾ ਜੀ। ਹਾਂ, ਆ ਦੇਖ kabuter ਵਿਚਾਰਾ ਮਰਦਾ ਹੀ ਫਿਰਦਾ, ਬੈਠੇ ਨੂੰ ਰਸਤਾ ਲੱਭਦਾ ਇਹ ਤਾਂ।
ਓਏ ਉਹਨਾਂ ਦਾ ਰਾਜ ਕਰਨਾ ਕਾਹਦਾ ਆ ਹੁਣ? ਪਹਿਲਾਂ ਕੱਟਿਆ ਹੋਇਆ ਕੱਟਤਾ ਪਹਿਲਾਂ ਕਹੇਗਾ।
ਬਿੱਟੂ ਬਲਰਾਮਪੁਰ ਦੇ ਵੀਰੇ, ਉਹ kabuter ਕੱਟਿਆ ਹੋਇਆ।
ਕਾਕੇ ਟਾਈਮ ਦੱਸ ਦੇਣਾ, ਕਿੰਨੇ ਕਿੰਨੇ ਕੱਟਤੇ, ਦੱਸ ਦੇ ਆ ਦੋ ਚਾਰ।
ਯਾਰ ਪਹਿਲਾਂ ਦਿਖਾਤਾ, ਫਿਰ ਕਹਿੰਦੇ ਟੌੜੀ ਆ।
ਰੰਗ ਨਹੀਂ ਸਾਫ।
ਕਹਿੰਦੇ ਰੰਗ ਨਹੀਂ ਕਲੀਅਰ ਹੈਗਾ, ਫਿਰ ਰਿਕਾਰਡਿੰਗ ਵੀ ਸੁਣਾਤੀ ਜਿਹੜੀ ਅਸੀਂ ਸੈਂਡ ਕੀਤੀ।
ਵੀ ਜਦ ਰਿਕਾਰਡਿੰਗ ਕਹਿੰਦੇ ਵੀ ਹਾਂ ਲਾਲ ਪੂਛ ਆ, ਕਹਿੰਦੇ ਹੁਣ ਫੇਰ ਚੈੱਕ ਕਰਾਓ। ਜਦ ਪਹਿਲਾਂ ਹੀ ਦੇਖ ਲਿਆ, ਦੁਬਾਰਾ ਕਿਆ ਚੈੱਕ ਕਰਾਉਣਾ? ਪਹਿਲਾਂ ਇਹ ਦੱਸ।
ਵੀਰੇ, kabuter ਚੱਕਰ ਮਾਰ ਕੇ ਉੱਪਰ ਖੜ ਕੇ ਚੈੱਕ ਕੀ ਕਰਾਊਗਾ ਬੰਦਾ?
ਫੇਰ ਦੱਸ।
ਜਿਹੜਾ
ਇੱਕ ਵੀ ਪਾਸ ਹੋ ਗਿਆ ਵੀਰੇ, ਦੁਬਾਰਾ ਥੋੜੇ ਪਾਸ ਕਰਾਉਂਗੇ। ਦੇਖ ਕੇ ਤਾਂ ਮੈਂ ਹਟਿਆ ਯਾਰ।
ਹਜੇ ਵੀ kabuter ਕੱਟੇ ਗਏ ਮੇਰੇ ਕੋਲ, ਬਾਕੀ ਉਹ ਦੂਈ ਕਾਪੀ ਦੇ ਕੱਟੇ ਗਏ।
ਵੀ
35 ਮੇਰੇ ਕੋਲ ਕੱਟੇ ਗਏ, ਬਾਕੀ ਉਹ ਦੂਈ ਕਾਪੀ ਦੇ ਕੱਟੇ ਗਏ।
ਇਹਨੂੰ ਕਰਦੀ ਲੋਟ ਹੈ ਬਾਈ।
ਭਾਈ ਯਾਰ, ਮੁੰਡੇ kabuter ਫੜ ਲਏ ਨੇ ਯਾਰ।
ਕਿਹੜਾ ਪਿੰਡ ਆ ਤੇਰਾ? ਅਲੀਪੁਰ ਵੀਰੇ। ਇਹਦੀ ਬਣਾਓ ਵੀਡੀਓ ਭੈਣ ਚੋਦ ਦੀ, ਨੈਟ ਪਰ ਛੱਡੋ। kabuter ਚੋਰ ਹੈ ਮੱਕੀ ਚ ਭੈਣ ਚੋਦ
ਹਾਂ ਹਾਂ, ਇਹਨੂੰ ਪੁੱਛਿਆ ਸੀ, ਸਾਡਾ kabuter ਤਾਂ ਨਹੀਂ ਆਇਆ? ਕਹਿੰਦਾ ਨਾ, ਉਹਦਾ ਭਲਵਾਨ ਨੇ ਨਿਗਾਹ ਪਤਾ ਨਹੀਂ ਕਿਵੇਂ ਮਾਰ ਲਈ। ਦੋ ਹੋਰ ਸੀ।
ਪਰਨੇ ਚ ਬੰਨਿਆ ਦੋ ਹੋਰ ਆ, ਮੁੰਡਾ ਲੈ ਕੇ ਲੰਘ ਗਿਆ ਉਹ।
ਦੋ ਹੋਰ ਲੰਘਾ ਦੇ ਵੀਰੇ ਨੇ। ਦੋ ਲੰਘੇ, ਇੱਕ ਤਾਂ ਹਰਾ ਘੰਟਾ ਹਰੀ
ਸੜਾ ਹੋਇਆ।
ਉਹ kabuter ਕਿੱਥੇ ਨੇ?
ਹਰਾ ਘੰਟਾ ਹਰੀ।
ਇਹਦੀ ਵੀਡੀਓ ਬਣਾ, ਬੰਦਾ ਚੋਰ ਆ ਬਾਈ। ਇਹਦੀ ਨਿਗਾਹ ਰੱਖੋ ਭੈਣ ਚੋਦ ਤੇਰੀ, ਜਿਹੜੇ ਪਿੰਡ ਮਰਜੀ ਆਵੇ, ਇਹਨੂੰ ਵੜਨ ਨਾ ਦਿਓ।
ਕਿਹੜਾ ਪਿੰਡ ਆ ਤੇਰਾ? ਉਹਨਾਂ ਨੂੰ ਬੁਲਾ, ਦੋਨਾਂ ਨੂੰ ਫੋਨ ਕਰ।
ਇਹਨੂੰ ਪੁੱਛਿਆ ਬਈ kabuter ਤਾਂ ਨਹੀਂ ਆਇਆ, ਕਹਿੰਦਾ ਉਰੇ ਨਹੀਂ ਆਇਆ।
ਤੂੰ ਤਾਂ ਕਾਹਲੀ ਕਰਨ ਲੱਗੀ। ਜਿਹੜੇ ਟਾਈਮ ਵਾਲੇ kabuter ਕੱਟ ਯਾਰ, ਬਾਕੀਆਂ ਦਾ ਟਾਈਮ ਬਾਕੀਆਂ ਦਾ ਟਾਈਮ ਲਾ ਯਾਰ।
ਵਾਲੇ ਕੱਟੇ ਸਾਰੇ ਕਿਵੇਂ ਕੱਟਦੇ?
ਬਾਕੀਆਂ ਦਾ ਟਾਈਮ।
ਹਾਂ, ਸਹੀ ਕਰ ਲਓ ਜਿਹੜੇ ਫਿਰਦੇ।
ਹਾਂ ਹਾਂ, ਜਿਹੜੇ ਫਿਰਦੇ ਆ ਉਹ ਸਹੀ ਕਰ ਲਓ ਯਾਰ।
ਸਨੀ ਰੋਪਰ। ਲੈਂਬਰ ਰਸੀਲਪੁਰ।
ਕੱਟੇ ਹੋਏ kabuter ਕਿੰਨੇ ਵਜੇ ਤੇ ਇਹ?
ਕਾਕਾ ਸੰਘਾ।
ਆ ਦੇਖੀ ਯਾਰ।
ਸਿਮਰਾ ਪ੍ਰਤਾਪਗੜ੍ਹ।
ਦੋਹੇ।
ਮੰਨਾ ਪਾਪਰ।
ਕਿਹੜਾ ਕੱਟਿਆ ਹੋਇਆ ਬਾਈ?
ਬਿੱਲਾ ਪਾਪਰ।
ਦੋਹੇ ਲਾਲ ਹਰੀ ਕਾ।
ਅਰਸ਼ ਪਾਪਰ। ਰਾਜਾ ਸਾਹਿਬ।
ਥੱਪੀ ਵਾਲੀ ਚੱਲਦੀ ਆ।
ਨਾਨੀ ਬੇਲਾ।
ਨਹੀਂ, ਠੀਕ ਆ।
ਮਿੰਟੂ ਤੇਰੇ ਹੁਣ ਬੈਠੇ।
ਕਿਹੜੀ? ਉਹ ਚੁੱਪ ਕਰਿਓ ਯਾਰ।
ਹਾਂ, ਕੋਈ ਨਹੀਂ, ਤਾਂ ਦੇਖ ਲੈ।
ਓਏ, ਪੰਜ kabuter ਫਿਰਦੇ ਆ।
ਓ ਵੀਰੇ, ਇੱਥੇ ਗੱਡੀ ਖੜੀ ਆ 9103, ਸਾਈਡ ਤੇ ਕਰੋ ਬਾਈ ਨੂੰ। ਅਰਮਾਨ ਚੱਲੀਆਂ, ਗੋਲਡੀ ਟੱਪਰੀਆਂ, ਸੋਨੂ ਸਿਉੜਾ, ਸਨੀ ਜੋਣੀ ਵਾਲਾ।
ਕਿੰਨੇ ਵਜੇ ਟਾਈਮ ਆ? ਟਾਈਮ ਦੱਸ ਦੇ ਕਿੰਨੇ ਵਜੇ ਤੇ ਆ?
ਸਹੀ ਆ।
ਇਹ ਸਹੀ kabuter ਆ ਇਹ ਪੰਜ kabuter.
4:30 ਤੋਂ ਟਾਈਮ ਦਾ।
ਕਿੰਨੇ ਦੇ?
ਨਾ ਕਿਸੇ ਨੇ ਮੁੱਕਰਨਾ ਨਾ ਮੁੱਕਰਨਾ। ਹਾਂ, ਠੀਕ ਆ, ਠੀਕ
ਪੰਜ ਕਬੂਤਰਾਂ ਆਹੋ,
ਆ ਫੜੀ ਇਹ ਜਿਹੜੇ ਇਹ ਤੇ ਇੱਥੇ ਫੜ
ਪੰਜ ਦੇ ਸਾਂਝੇ ਲਿਖਦੇ ਬਾਈ।
ਟਾਈਮ ਕਿੰਨੇ ਆ?
ਪੰਜਾ ਚ
ਕਹਿੰਦਾ ਮੈਂ ਦੱਸ ਦੇ ਕਿੰਨੇ ਵਜੇ ਤੇ 25 ਦਾ ਟਾਈਮ ਹੋ ਗਿਆ।
25 ਤੋਂ ਆ ਜਿਹੜੇ ਕਬੂਤਰਾਂ ਟਾਈਮ ਆ ਬਾਈ, ਨਾ ਸੁਣ ਲਿਓ।
ਪੰਜ ਚ ਹੋ ਗਈ ਬਾਈ, ਯਾਦ ਰੱਖਿਓ ਹੁਣ।
ਅਭੀ ਹਰੀਮਾਬਾਦ। ਓਏ ਹੈਪੀ ਇੱਧਰ ਆ, ਇਕੱਠੇ ਨਾ ਕਰ ਇਹਨਾਂ ਦੇ।
ਟਾਈਮ ਆ ਜੀ
ਆ ਤੇ ਮੇਰੇ ਤੇ
ਬਾਈ ਬਾਈ
ਕਿਹੜੇ ਕਿਹੜੇ ਸਹੀ?
ਜਿਹਨਾਂ ਦਾ ਟਾਈਮ ਆ
ਹਾਂ
ਹੈਪੀ ਰਾਜਗੜ੍ਹ
ਜਿਹੜਾ ਟਾਈਮ ਲੱਗੂਗਾ ਜੀ ਆਗਾ ਵਿੱਚ ਆ।
ਆ ਫੜੀ।
ਜਿਨ੍ਹਾਂ ਦੀ ਸਾਂਝੀ ਉਹਦਾ ਲੈਦਾ ਨਾਂ ਲਿਖਦੇ ਬਾ ਮੁੱਕਣ ਤੋਂ ਬਾਅਦ ਬਾਅਦ ਚ ਕੋਈ
ਲਿਖਦੇ ਲਿਖਤੇ
ਲਓ ਲਿਖਦੇ ਉਹਦੇ ਪੇਜ ਸਾਡੇ ਕੋਲ।
ਅਣਹਾਲ ਮਰਿੰਡਾ,
ਲਿਖਤੀ ਸਾਂਝੀ ਹੋਈ
ਉਹ ਜਿਹਦਾ ਉੱਤੋਂ ਆਉਂਦਾ ਵਿੱਚ ਹੋਊਗਾ।
ਨਾਮਾ ਤੇ ਚੱਲੂਗੀ।
ਧਰਮ ਵੀ ਫਤਿਹਗੜ੍ਹ,
ਨਾਮਾ ਤੇ ਚਲਾ ਲਓ ਬਾਈ, ਨਾਮਾ ਤੇ।
ਓ ਯਾਰ ਉੱਪਰ ਨਹੀਂ ਹੈਗਾ kabuter ਜੰਪੂਗਾ ਵੀਰੇ ਤਾਂ ਨਾ ਕਿ ਨਾ ਵੀ
ਕਾਂਤਾ ਕਕਰਾਲੀ, ਨਿੱਕੂ ਬਲੋਲਪੁਰ, ਰਣਜੀਤ ਮੰਡਾ, ਜੱਗੂ ਗੋਬਿੰਦਗੜ੍ਹ, ਕੈਪਟਨ ਰਾਜਗੜ੍ਹ, ਗੁਰਸੇਵਕ ਬਰਨਵਾਲਾ, ਗੋਗਾ ਲਹਾਰੀਆਂ, ਹਰਮਨ ਰਾਜਗੜ੍ਹ, ਸੋਨੂ ਸਿਆੜਾ kabuter ਸਹੀ ਆ, ਜੋਨੀ ਮਾਜਰਾ, ਤੋਤਾ ਪੋਤ, ਸ਼ੇਰਾ ਇਟਲੀ, ਗੋਲਡੀ ਟੱਪਰੀਆਂ, ਗੋਲਡੀ ਟੱਪਰੀਆਂ kabuter ਸਹੀ ਆ, ਲੱਖਾ ਬਸੀਆਂ kabuter ਸਹੀ ਆ, ਗੱਗੀ ਕਨੇਜ,
ਉਹ ਸਹੀ ਆ ਇਹ।
ਪੰਜ ਸਹੀ ਹੋ, ਪੰਜ ਸਾਂਝੀ ਹੋ ਗਈ।
ਪਿੰਦਰ ਭਾਪਰ, ਬਰਿੰਦਰ ਮਾਜਰਾ, ਜੋਤ ਰਾਮਪੁਰ, ਗੁਰਪ੍ਰੀਤ ਖਮਾਣਾ, ਗੁਰਪ੍ਰੀਤ ਮੱਕੋਵਾਲ। ਇਹ ਕਬੂਤਰਾਂ ਦਾ ਟਾਈਮ ਆ ਬਾਈ।
ਕਿੰਨੇ ਵਜੇ ਤੋਂ?
4:25 ਨੂੰ।
ਰਾਜੂ ਬਾਈ ਮੁਬਾਰਕਾਂ। ਬਾਈ ਦਾ kabuter ਦੋਏ ਸੈਕਿੰਡ ਰਹਿ ਗਿਆ ਤੇ ਬਾਈ ਟੱਪਰੀਆਂ ਵਾਲਿਆਂ ਦਾ ਫਸਟ ਰਹਿ ਗਿਆ। ਇਹ ਤਾਂ ਸਾਡੇ ਗਰੁੱਪ ਦੇ ਬਾਈ।
ਅੱਛਾ।
ਰਾਜੂ ਮਰੰਡਾ ਗਰੁੱਪ। ਤੇ ਵੀਰ ਕਿਹੜੇ ਬਾਈ, ਕਿਹੜੇ ਪਿੰਡ ਆ ਬਾਈ?
ਇਹਦੇ ਦੂਏ
ਹੈ ਸੁੱਖਾ ਬਸੀ। ਇਹ ਵੀਰੇ ਇਹਨਾਂ ਦਾ, ਇਹ ਰਾਜੂ ਮਰੰਡਾ ਦਾ ਫਸਟ ਸੈਕਿੰਡ ਹੋਇਆ ਬਾਈ, ਮਤਲਬ ਇਨਾਮਾਂ ਵਿੱਚੋਂ, ਕੂਲਰ ਵਿੱਚੋਂ। ਇਹ ਬਾਈਆਂ ਦੇ ਕੱਪ ਆ, ਚੌਥਾ ਇਨਾਮ ਹੈ ਬਾਈ।
ਮੈਂ ਵੀ ਖੜਦਾ, ਮੈਨੂੰ ਬਣਾ ਦੇ।
ਇਹ ਵੀ ਸੁੱਖਾ ਬਸੀ ਦੇ ਬਾਈ ਯਾਰ ਦੋਸਤ ਆ।
ਖਿੱਚ ਲਿਆ ਦੋ ਚਾਰ ਖਿੱਚ ਲਏ ਬਾਈ ਦੀ ਵੀਡੀਓ ਚੱਲਦੀ ਹੁੰਦੀ, ਦੇਖਦੇ ਹੁੰਦੇ ਬਾਈ, ਸਾਰੀ ਵੀਡੀਓ ਆਉਂਦੀ ਹੁੰਦੀ ਆ।
ਧੰਨਵਾਦ ਵੀਰੇ, ਗਰੁੱਪ ਮੇਰਾ ਸਬਸਕ੍ਰਾਈਬ ਕਰ ਦਿਓ ਵੀਰੇ।
ਹਾਂ, ਕਰਿਆ ਵਾ।
ਰਾਜੂ ਮਰੰਡਾ, ਰਾਜੂ ਮਾਲਾ, ਸੋਨੀ ਮਾਲਾ, ਵੀਰ ਮਰੰਡਾ।
ਤੂੰ ਵੀ ਆ ਥੋੜੀ ਇੱਧਰ।
ਇਹ ਰਾਜੂ, ਇਹ ਵੀ ਰਾਜੂ ਦਾ ਬੇਟਾ। ਰਾਜੂ ਭਾਈ, ਤੂੰ ਦੱਸ ਦੇ ਗਰੁੱਪ ਵਾਲੇ ਦਾ।
ਸੋਨੀ ਮਾਲਾ।
ਸੋਨੀ ਮਾਲਾ, ਉਹ ਦੱਸਤਾ ਵੀਰੇ। ਚਲੋ ਬਾਈ, ਬਾਈ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਬਹੁਤ ਬਹੁਤ।
ਇੱਧਰ ਦੇਖਿਓ, ਇੱਧਰ। ਰੈਡੀ।
ਵੀਰੇ, ਕਿਹੜਾ ਪਿੰਡ ਦਾ ਜੀ?
ਜੌਣੇ ਵਾਲ ਜੀ, ਜੌਣੇ ਵਾਲ।
ਜੌਣੇ ਵਾਲਾ। ਕਿੰਨਵਾਂ ਇਨਾਮ ਆ ਜੀ?
ਚੌਥਾ ਇਨਾਮ ਆ ਜੀ।
ਕਿੱਥੇ ਹੋਇਆ? 5 ਵਜੇ, 4 ਵਜੇ।
ਉਸਤਾਦ ਕੱਲੂ ਮਾਲਾ, ਮੇਜਰ ਬਾਈ ਚਮਕੌਰ ਸਾਹਿਬ। ਇਹ ਪਾਰਟੀ ਇੰਜੋਏ ਕਰਦੇ ਹੋਏ।